ਨੱਬੇ ਪਰਸੈਂਟ ਜਿਹੜੇ ਭਿਖਾਰੀ ਨੇ ਉਹ ਬਿਲਕੁਲ ਤੰਦਰੁਸਤ ਨੇ, ਔਰ ਤੰਦਰੁਸਤ ਬੰਦਾ ਭੀਖ ਮੰਗੇ ਇਹ ਬਹੁਤ ਵੱਡਾ ਪਾਪ ਹੈ, ਤੇ ਉਹਨੂੰ ਭੀਖ ਦੇਣਾ ਇਹ ਉਸ ਤੋਂ ਵੱਡਾ ਪਾਪ ਹੈ।
ਹੂੰ ਬਿਲਕੁਲ। ਹੂੰ
ਤੁਸੀਂ ਬਾਜ਼ਾਰ 'ਚ ਅਗਰ ਦੋ ਬੜੇ ਪੁਰਾਣੇ ਮਿੱਤਰ ਮਿਲੇ ਹੋਣ ਤੇ ਬੜਾ ਅਰਜੈਂਟ ਕੋਈ ਟੌਪਿਕ ਤੇ ਗੱਲ ਵੀ ਕਰ ਰਹੇ ਹੋਣਗੇ, ਤੁਹਾਡੇ ਕਮੀਜ਼ਾਂ ਪਿੱਛੋਂ ਖਿੱਚੀ ਜਾਣਗੇ, ਕੁਛ ਦੇ ਦਿਓ, ਕੁਛ ਦੇ ਦਿਓ।
ਹਾਂ ਹਾਂ,
ਇੱਕ ਸੌ ਚਾਲੀ ਕਰੋੜ ਦੀ ਆਬਾਦੀ ਦੇ ਵਿੱਚੋਂ ਅੱਸੀ ਕਰੋੜ ਲੋਕਾਂ ਨੂੰ ਤੁਸੀਂ ਆਟਾ ਦਾਲ ਸਕੀਮ ਦੇ ਥੋੜੇ ਕਾਰਡ ਬਣੇ ਹੋਏ ਨੇ, ਤੇ ਦੂਜੇ ਪਾਸੇ ਤੁਸੀਂ ਕਹਿੰਦੇ ਹੋ ਵੀ ਪੰਜ ਪੰਜ ਟ੍ਰਿਲੀਅਨ ਦੀ ਸਾਡੀ ਆਰਥਿਕਤਾ ਹੋ ਚੱਲੀ ਹੈ।
ਬਿਲਕੁਲ ਸਹੀ ਹੈ। ਹੂੰ
ਤਾਂ ਦੇਸ਼ ਦੇ ਜਿਹੜੇ ਹਾਲਾਤ ਨੇ ਉਹ ਤੁਹਾਡੀਆਂ ਜਿਹੜੀਆਂ ਗਲੋਬਲ ਲੈਵਲ ਦੀਆਂ ਰਿਪੋਰਟਾਂ ਨੇ ਉਸ ਤੋਂ ਸਾਹਮਣੇ ਹੋ ਜਾਂਦੀਆਂ ਨੇ। ਵੱਡੇ ਵੱਡੇ ਸ਼ਹਿਰਾਂ 'ਚ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਸੀ, ਹੁਣ ਤਾਂ ਛੋਟੇ ਛੋਟੇ ਸ਼ਹਿਰਾਂ 'ਚ ਵੱਡੀ ਤਾਦਾਦ 'ਚ ਹਰ ਚੌਂਕ 'ਤੇ ਤੁਹਾਨੂੰ ਭਿਖਾਰੀ ਮਿਲਣਗੇ।
ਹੂੰ ਬਿਲਕੁਲ। ਹਰ ਇੱਕ ਮੋੜ ਤੇ ਹੱਥ ਅੱਡਦੇ ਨੇ ਲੋਕ, ਭਿਖਾਰੀ ਦੇ ਰੂਪ 'ਚ ਲੋਕ ਕਹਿੰਦੇ ਨੇ ਵੀ ਮੇਰੀ ਮਦਦ ਕਰੋ, ਮੇਰੀ ਮਦਦ ਕਰੋ, ਮਿਹਨਤ ਨੂੰ ਪਿੱਛੇ ਛੱਡਦੇ ਨੇ।
ਬਿਲਕੁਲ ਜੀ, ਦੇਖੋ ਸੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਦੇਸ਼ ਦੇ ਵਿੱਚ ਕੁਝ ਐਸੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਿਸ ਤੇ ਸਾਨੂੰ ਦੇਸ਼ ਦੇ ਖਿਲਾਫ ਵੀ ਜਾਂ ਸੁਸਾਇਟੀ ਦੇ ਖਿਲਾਫ ਬੋਲਣ ਲਈ ਮਜਬੂਰ ਹੋਣਾ ਪੈਂਦਾ ਹੈ।
ਜੀ। ਹੂੰ ਜੀ। ਹੂੰ
ਭੀਖ ਜਿਹੜੀ ਗੱਲ ਕਰ ਰਹੇ ਹੋ ਤੁਸੀਂ ਭਿਖਾਰੀਆਂ ਦੀ, ਜਾਂ ਦੇਸ਼ ਦੇ ਵਿੱਚ ਇੰਨੀ ਕਿਉਂ ਵੱਧਦੀ ਜਾ ਰਹੀ ਹੈ ਜਾਂ ਪੰਜਾਬ ਦੇ ਵਿੱਚ ਆਪਣੀ ਸਟੇਟ 'ਚ ਕਿਉਂ ਆ ਰਹੀ ਹੈ, ਇਹਦਾ ਇੱਕ ਬੜਾ ਵੱਡਾ ਕਾਰਨ ਇਹ ਵੀ ਆਸਾਨੀ ਨਾਲ ਪੈਸਾ ਆਉਣਾ।
ਹੂੰ ਬਿਲਕੁਲ।
ਦੇਖੋ, ਆਸਾਨੀ ਨਾਲ ਪੈਸਾ ਭੀਖ ਮੰਗ ਕੇ ਕਮਾਇਆ ਜਾਂਦਾ ਹੈ, ਨਾ ਤਾਂ ਇਹਦੇ ਵਿੱਚ ਕੋਈ ਸਰੀਰਕ ਤਾਕਤ ਲੱਗਦੀ ਹੈ, ਨਾ ਇਹਦੇ 'ਤੇ ਕੋਈ ਦਿਮਾਗੀ ਤਾਕਤ ਲਾਉਣੀ ਪੈਂਦੀ ਹੈ।
ਹੂੰ ਬਿਲਕੁਲ।
ਸੋ ਕਿਤੇ ਨਾ ਕਿਤੇ ਆਰਾਮ ਨਾਲ ਬੈਠ ਕੇ ਖਾਣ ਦਾ ਇੱਕ ਬੜਾ ਵੱਡਾ ਜਰੀਆ ਵੀ ਹੈ।
ਜੀ।
ਔਰ ਦੂਸਰਾ ਵੱਡਾ ਕਾਰਨ ਇਹ ਵੀ ਗਰੀਬੀ ਅਤੇ ਜਿਹੜੀਆਂ ਸਰਕਾਰਾਂ ਵੱਲੋਂ ਜ਼ਰੂਰੀ ਵਸਤੂਆਂ ਹੁੰਦੀਆਂ ਨੇ ਨਾਗਰਿਕ ਤੱਕ ਪਹੁੰਚਾਉਣ ਲਈ, ਜਿਹਦੇ 'ਚ ਆਪਾਂ ਰੋਟੀ, ਕੱਪੜਾ, ਮਕਾਨ ਮੁੱਖ ਰੱਖਦੇ ਹਾਂ।
ਹੂੰ ਜੀ। ਹੂੰ
ਅਤੇ ਭਾਰਤ ਦੇ ਵਿੱਚ ਜਿਹੜੀ ਤੁਹਾਡੀ ਵਿੱਤੀ ਇਨਕਮ ਹੈ ਪਰ ਬੰਦਾ, ਉਹ ਜਿਹੜੀ ਅਸਮਾਨਤਾ ਹੈ ਤੁਹਾਡੀ ਰੇਸ਼ੋ ਦੀ ਕਮਾਈ ਦੀ, ਉਹ ਤਾਂ ਤੁਹਾਡੀ ਜਿਹੜੀ ਗਲੋਬਲ ਦੀਆਂ ਰਿਪੋਰਟਸ ਨੇ ਇੰਟਰਨੈਸ਼ਨਲ, ਉਹਦੇ 'ਚ ਹੀ ਪਤਾ ਲੱਗਦਾ ਵੀ ਪੰਜਾਬ ਦੀ ਜਾਂ ਭਾਰਤ ਦੀ ਹਾਲ ਹਾਲਾਤ ਕੀ ਨੇ।
ਹੂੰ ਜੀ। ਹੂੰ
ਕਿਉਂਕਿ ਅੱਸੀ ਕਰੋੜ ਲੋਕਾਂ ਨੂੰ ਤਾਂ ਅਸੀਂ ਸਰਕਾਰੀ ਰਾਸ਼ਨ ਹੀ ਦੇ ਰਹੇ ਹਾਂ।
ਬਿਲਕੁਲ।
ਦੇਖੋ, ਡੇਢ ਸੌ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਦੇ ਵਿੱਚੋਂ ਅੱਸੀ ਕਰੋੜ ਲੋਕਾਂ ਨੂੰ ਤੁਸੀਂ ਆਟਾ ਦਾਲ ਸਕੀਮ ਦੇ ਥੋੜੇ ਕਾਰਡ ਬਣੇ ਹੋਏ ਨੇ, ਤੇ ਦੂਜੇ ਪਾਸੇ ਤੁਸੀਂ ਕਹਿੰਦੇ ਹੋ ਵੀ ਪੰਜ ਪੰਜ ਟ੍ਰਿਲੀਅਨ ਦੀ ਸਾਡੀ ਆਰਥਿਕਤਾ ਹੋ ਚੱਲੀ ਹੈ।
ਬਿਲਕੁਲ ਸਹੀ ਹੈ। ਹੂੰ
ਤਾਂ ਦੇਸ਼ ਦੇ ਜਿਹੜੇ ਹਾਲਾਤ ਨੇ ਉਹ ਤੁਹਾਡੀਆਂ ਜਿਹੜੀਆਂ ਗਲੋਬਲ ਲੈਵਲ ਦੀਆਂ ਰਿਪੋਰਟਾਂ ਨੇ ਉਸ ਤੋਂ ਸਾਹਮਣੇ ਹੋ ਜਾਂਦੀਆਂ ਨੇ।
ਪਰ ਜੇ ਆਪਾਂ ਗੱਲ ਕਰ ਲਈਏ, ਬੇਰੁਜ਼ਗਾਰੀ ਵੱਡਾ ਕਾਰਨ ਨਹੀਂ ਹੈ, ਨੌਜਵਾਨ ਮੁੰਡੇ ਕੁੜੀਆਂ ਦੇ ਨੌਕਰੀ ਦਾ ਵਿਸ਼ਾ ਨਹੀਂ ਹੈ, ਪਰ ਸੋਸ਼ਲ ਮੀਡੀਆ ਨੇ ਅਜਿਹਾ ਮਾਹੌਲ ਸਿਰਜਤਾ ਕਿ ਹਰ ਬੰਦਾ ਰੇਹੜੀ ਲਾਉਣ ਵਾਸਤੇ ਸੋਸ਼ਲ ਮੀਡੀਆ ਦਾ ਸਹਾਰਾ ਲੈਂਦਾ। ਉਸ ਤੋਂ ਬਾਅਦ ਜਿਹੜੀ ਨਵੀਂ ਚਲੰਤ ਮੁੱਦੇ ਦੀ ਆਪਾਂ ਗੱਲ ਕਰਦੇ ਹਾਂ ਕਿ ਕੁੜੀ ਵੱਲੋਂ ਬਿਆਨ ਆਇਆ ਸੀਗਾ ਕਿ ਨਹੀਂ ਜੀ ਵੀ ਮੈਂ ਲੋੜਵੰਦ ਹਾਂ, ਪੰਜਾਬੀਆਂ ਦੀ ਫਿਤਰਤ ਆ ਵੀ ਹਰ ਲੋੜਵੰਦ ਦੀ ਬਾਂਹ ਫੜਦੇ ਨੇ। ਕੀ ਲੱਗਦਾ ਵੀ ਅਜਿਹੇ ਕਾਰਨ ਕਿਉਂ ਪੈਦਾ ਹੁੰਦੇ ਨੇ? ਕੀ ਲੱਗਦਾ ਕਿ ਇਹਨਾਂ ਕਰਕੇ ਹੀ ਲੋਕ ਰੋਟੀ ਖਾਂਦੇ ਨੇ?
ਦੇਖੋ, ਇਹ ਬੜਾ ਨਾ ਸਮਝਣ ਦਾ ਵਿਸ਼ਾ ਹੈ।
ਜੀ।
ਹਰ ਚੌਂਕ ਦੇ ਵਿੱਚ ਭਿਖਾਰੀ ਮਿਲਣਗੇ ਤੁਹਾਨੂੰ।
ਬਿਲਕੁਲ ਸਹੀ ਹੈ।
ਜਿਹੜੀ ਗੱਲ ਤੁਸੀਂ ਕੀਤੀ ਵੀ ਵੱਡੇ ਵੱਡੇ ਸ਼ਹਿਰਾਂ 'ਚ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਸੀ, ਹੁਣ ਤਾਂ ਛੋਟੇ ਛੋਟੇ ਸ਼ਹਿਰਾਂ 'ਚ ਵੱਡੀ ਤਾਦਾਦ 'ਚ ਹਰ ਚੌਂਕ 'ਤੇ ਤੁਹਾਨੂੰ ਭਿਖਾਰੀ ਮਿਲਣਗੇ।
ਹੂੰ ਬਿਲਕੁਲ। ਬਿਲਕੁਲ।
ਈਵਨ ਕਿ ਤੁਸੀਂ ਬਾਜ਼ਾਰ 'ਚ ਅਗਰ ਦੋ ਬੜੇ ਪੁਰਾਣੇ ਮਿੱਤਰ ਮਿਲੇ ਹੋਣ ਤੇ ਬੜਾ ਅਰਜੈਂਟ ਕੋਈ ਟੌਪਿਕ 'ਤੇ ਗੱਲ ਵੀ ਕਰ ਰਹੇ ਹੋਣਗੇ, ਤੁਹਾਡੇ ਕਮੀਜ਼ਾਂ ਪਿੱਛੋਂ ਖਿੱਚੀ ਜਾਣਗੇ, ਕੁਛ ਦੇ ਦਿਓ, ਕੁਛ ਦੇ ਦਿਓ।
ਹਾਂ ਹਾਂ ਬਿਲਕੁਲ।
ਸੋ ਲੋਕਾਂ ਨੂੰ ਵੀ ਸਮਝਣ ਦੀ ਲੋੜ ਹੈ ਕਿ ਲੋਕ ਜਾ ਕਿੱਧਰ ਨੂੰ ਰਹੇ ਨੇ। ਜਿਵੇਂ ਤੁਸੀਂ ਜਿਹੜੀ ਵੀਡੀਓ ਵਾਇਰਲ ਦੀ ਗੱਲ ਕੀਤੀ, ਲੋਕ ਯੂਜ਼ ਦਾ ਮਿਸਯੂਜ਼ ਵੀ ਕਰਦੇ ਨੇ ਚੀਜ਼ਾਂ ਦਾ।
ਹੂੰ ਬਿਲਕੁਲ।
ਪਹਿਲੀ ਗੱਲ ਤਾਂ ਭੀਖ ਭੀਖ ਮੰਗਣਾ ਪਾਪ ਨਹੀਂ ਹੈ,
ਬਿਲਕੁਲ।
ਪਰ ਜੇ ਭੀਖ ਉਹ ਬੰਦਾ ਮੰਗ ਸਕਦਾ ਜਿਹੜਾ ਟੋਟਲੀ ਅਪਾਹਜ ਹੈ, ਜਿਹਤੇ ਗੁਰੂ ਦੀ ਕਿਰਪਾ ਨਹੀਂ ਜਾਂ ਜਿਹਨੇ ਕੋਈ ਕਰਮ ਐਸੇ ਕਰ ਲਏ, ਹੱਥ ਪੈਰ ਨਹੀਂ, ਅਸਮਰ ਅਸਮਰੱਥ ਹੈ ਕਮਾਉਣ ਤੋਂ ਜੇ।
ਬਿਲਕੁਲ। ਹੂੰ ਅਸਮਰੱਥ ਆ ਜਿਹੜਾ। ਹੂੰ
ਪਰ ਭਾਰਤ ਦੀ ਜਿਹੜੀ ਸਥਿਤੀ ਹੈ, ਨੱਬੇ ਪਰਸੈਂਟ ਜਿਹੜੇ ਭਿਖਾਰੀ ਨੇ ਉਹ ਬਿਲਕੁਲ ਤੰਦਰੁਸਤ ਨੇ, ਔਰ ਤੰਦਰੁਸਤ ਬੰਦਾ ਭੀਖ ਮੰਗੇ ਇਹ ਬਹੁਤ ਵੱਡਾ ਪਾਪ ਹੈ, ਤੇ ਉਹਨੂੰ ਭੀਖ ਦੇਣਾ ਇਹ ਉਸ ਤੋਂ ਵੱਡਾ ਪਾਪ ਹੈ।
ਹੂੰ ਬਿਲਕੁਲ। ਹੂੰ ਬਿਲਕੁਲ।
ਅਗਰ ਤੁਹਾਨੂੰ ਕੋਈ ਅਸਮਰਥ ਬੰਦਾ ਜਿਹਨ ਜਿਹਦੇ ਹੱਥ ਪੈਰ ਹੈ ਨਹੀਂ ਅਗਰ ਮਿਲਦਾ ਹੈ ਤਾਂ ਪਰ ਤੁਸੀਂ ਉਹਨੂੰ ਖਾਣ ਪੀਣ ਦੀ ਵਸਤੂ ਦੇ ਸਕਦੇ ਹੋ, ਬਿਸਕਿਟ ਦੇ ਸਕਦੇ ਹੋ, ਪਰ ਕਿਤੇ ਨਾ ਕਿਤੇ ਜਿਹੜੀ ਤੁਸੀਂ ਪੈਸੇ ਦਿੰਦੇ ਹੋ ਇਹ ਬੜਾ ਵੱਡਾ ਨੈਕਸਸ ਪੈਦਾ ਕਰਦਾ ਹੈ।
ਹੂੰ ਬਿਲਕੁਲ।